ਐਕਸੀਡੈਂਟ ਦੇ ਵਿੱਚ ਪਰਮਪਿਤਾ ਪਰਮਾਤਮਾ ਨੂੰ ਪਿਆਰੇ ਹੋ ਗਏ।
ਦੇਖੋ, ਸ਼ਬਦਾਂ 'ਚ ਤਾਂ ਬਿਆਨ ਕੀਤਾ ਨਹੀਂ ਜਾ ਸਕਦਾ, ਕਿਉਂਕਿ ਸਾਡੇ ਬਹੁਤ ਹੀ ਮਾਸੂਮ ਬੱਚੇ ਜਿਹੜੇ ਇਸ ਦੁਨੀਆ ਤੋਂ ਚਲੇ ਗਏ, 6 ਬੱਚੇ ਚਲੇ ਗਏ, ਇੱਕ ਡਰਾਈਵਰ ਚਲਾ ਗਿਆ। ਗਲਤੀ ਚਾਹੇ ਕਿਸੇ ਦੀ ਵੀ ਹੋਵੇ, ਪਰ ਜਿਨ੍ਹਾਂ ਦੇ ਬੱਚੇ ਚਲੇ ਗਏ ਉਹਨਾਂ ਨੂੰ ਵਾਪਸ ਨਹੀਂ ਲੈ ਕੇ ਆ ਸਕਦੇ। ਕਾਰਵਾਈ ਹੋ ਜੂਗੀ, ਸਾਰਾ ਕੁਝ ਹੋ ਜੂਗਾ, ਲੇਕਿਨ ਉਹਨਾਂ ਦੀਆਂ ਜੋ ਗੋਦ ਸੁੰਨੀ ਹੋਈ ਆ, ਉਹਨਾਂ ਨੂੰ ਭਰਪਾਈ ਆ ਜਿਹੜੀ, ਉਹ ਨਹੀਂ ਕੀਤੀ ਜਾ ਸਕਦੀ। ਪਰ ਮੈਂ ਤੁਹਾਡੇ ਮਾਧਿਅਮ ਜਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਬੱਚੇ ਸਾਡੇ ਵਾਸਤੇ ਬਹੁਤ ਕੀਮਤੀ ਨੇ। ਅਸੀਂ ਐ ਨਾ ਕਰੀਏ ਕਿ ਤੂੜੀ ਵਾਂਗੂ ਥੁੰਨ ਕੇ ਅਸੀਂ ਜਿਹੜੀਆਂ ਗੱਡੀਆਂ ਭੇਜੀਏ, ਉਹਦੇ ਇਹ ਵੀ ਦੇਖੋ ਵੀ ਉਹਨਾਂ ਦੇ ਕਾਗਜ਼ ਪੱਤਰ ਪੂਰੇ ਹੈਗੇ ਨੇ ਕਿ ਨਹੀਂ ਹੈਗੇ, ਆਪਣਾ ਕਿੰਨੇ ਬੱਚਿਆਂ ਦੀ ਕਪੈਸਿਟੀ ਆ, ਕਿੰਨੇ ਬੱਚੇ ਲੈ ਕੇ ਜਾਣੇ ਨੇ। ਬਾਕੀ ਜਿਹੜੇ ਵੀ ਕੋਈ ਹੈਵੀ ਜਾਂ ਟਿੱਪਰ ਨੇ ਜਾਂ ਹੋਰ ਨੇ, ਕੋਈ ਬਖਸ਼ਿਆ ਨਹੀਂ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ, ਕਿਸੇ ਮਰਜ਼ੀ ਧਨਾੜ ਦਾ ਹੋਵੇ। ਔਰ ਇਹ 'ਤੇ ਸਖਤ ਜਿਹੜੀ ਕਾਰਵਾਈ ਆ ਉਹ ਕੀਤੀ ਜਾਊਗੀ। ਔਰ ਮੈਂ ਸਭ ਨੂੰ, ਸ਼ਹਿਰ ਨਿਵਾਸੀਆਂ ਨੂੰ ਵੀ ਕਹੂੰਗਾ ਕਿ ਜਿਹਦਾ ਕੋਈ ਰੋਕਦੇ ਨੇ, ਜਿਹਦਾ ਕੋਈ ਚਲਾਨ ਹੁੰਦਾ, ਉਹ ਬੇਮਤਲਬ ਦੀਆਂ ਸਿਫਾਰਸ਼ਾਂ ਦੇ ਵਿੱਚ ਨਾ ਪਾਓ, ਕਿਉਂਕਿ ਉਹੀ ਫਿਰ ਸਾਡੇ ਵਾਸਤੇ ਕਿਤੇ ਨਾ ਕਿਤੇ ਗਲੇ ਦੀ ਹੱਡੀ ਬਣਦਾ। ਸੋ ਇਸ ਕਰਕੇ ਜੇ ਪੁਲਿਸ ਹੈ ਜਿਹੜੀ, ਉਹ ਆਪਦਾ ਰੋਲ ਵਧੀਆ ਤਰੀਕੇ ਨਾਲ ਨਿਭਾ ਰਹੀ ਹੈ, ਉਹਨੂੰ ਨਿਭਾਉਣ ਦੇਣਾ ਚਾਹੀਦਾ, ਕਿਉਂਕਿ ਇਹ ਸਾਡੇ ਆਪਦੇ ਵਾਸਤੇ, ਸਾਡੇ ਸਾਰਿਆਂ ਦੀ ਸਿਹਤ ਜ਼ਰੂਰੀ ਹੈ। ਸੋ ਇਸ ਕਰਕੇ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਸਾਰੇ ਪਰਿਵਾਰਾਂ ਦਾ ਦੁੱਖ ਵਿਅਕਤ ਕਰਦੇ ਹਾਂ। ਪਰਮਾਤਮਾ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ।
ਇਸ ਮੰਦਭਾਗੀ ਘਟਨਾ ਦੇ ਉੱਤੇ ਕੁਝ ਲੋਕਾਂ ਵੱਲੋਂ ਰਾਜਨੀਤੀ ਵੀ ਖੇਡੀ ਜਾ ਰਹੀ ਹੈ।
ਦੇਖੋ, ਹੁੰਦੇ ਨੇ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਪਰ ਮੈਂ ਇਹੋ ਜਿਹਾ ਕੋਈ ਸ਼ਬਦ ਨਹੀਂ ਕਹਿਣਾ, ਕਿਉਂਕਿ ਐਡੀ ਵੱਡੀ ਦੁਰਘਟਨਾ ਜਿਹੜੀ ਸਾਡੇ ਸਾਰੇ ਸ਼ਹਿਰ ਨਿਵਾਸੀ, ਮੈਂ ਕਹਿਣਾ ਹਰ ਇੱਕ ਬੰਦੇ ਦੇ ਅੱਖ ਦੇ ਵਿੱਚ ਹੰਝੂ ਨੇ, ਤੇ ਫਿਰ ਉਹੋ ਜਿਹੀਆਂ ਗੱਲਾਂ ਕਰਨ ਦਾ ਮੈਨੂੰ ਕੋਈ ਸ਼ੋਭਾ ਨਹੀਂ ਦਿੰਦਾ। ਮੈਂ ਇਸ ਪਰਿਵਾਰ ਦੇ ਨਾਲ, ਸਾਰੇ ਪਰਿਵਾਰਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਜਦੋਂ ਤੋਂ ਇਹ ਘਟਨਾ ਵਾਪਰੀ ਹੈ, ਮੈਂ ਲਗਾਤਾਰ ਪਟਿਆਲੇ ਔਰ ਅੱਜ ਸਵੇਰ ਤੋਂ ਸਮਾਣੇ ਜਿਹੜਾ ਹਸਪੀਟਲ ਦੇ ਵਿੱਚ ਹਾਂ। ਔਰ ਬਾਕੀ ਪਰਮਾਤਮਾ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਜਿਹੜੇ ਬੱਚੇ ਹਸਪਤਾਲ ਦੇ ਵਿੱਚ ਨੇ, ਉਹ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ।
ਟ੍ਰੈਜਡੀ ਕੋਈ ਹੋ ਨਹੀਂ ਸਕਦੀ। ਬਹੁਤ ਜੋ ਜਿੰਨਾ ਵੀ ਵਿਰਲਾਪ ਕਹਿ ਲਈਏ, ਜਿੰਨਾ ਨੁਕਸਾਨ ਕਹਿ ਲਈਏ, ਉਹ ਹੋਇਆ ਹੈ ਸਮਾਣੇ ਦਾ, ਇਹਦੀ ਪਰਪੱਕ ਹੋ ਨਹੀਂ ਸਕਦੀ। ਤੇ ਲੋਕਾਂ 'ਚ ਵੀ ਦੇਖਿਆ ਹੈ ਕਿ ਹਰ ਬੰਦਾ ਰੋ ਰਿਹਾ ਹੈ, ਹਰ ਬੰਦਾ ਉਹ ਕਰ ਰਿਹਾ ਹੈ, ਕੱਲਾ ਕੱਲਾ ਬੱਚਾ ਇੱਥੇ ਆਇਆ ਹੋਇਆ, ਸਾਰਾ Samana ਬੰਦ ਹੈ। ਸੋ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਕੋਈ ਅਰਦਾਸ ਕਰਦੇ ਹਾਂ ਕਿ ਤਾਕਤ ਦੇਵੇ, ਹਿੰਮਤ ਦੇਵੇ। ਆਹ ਜਿਹੜਾ ਸੋਗ ਹੋਇਆ, ਗਾਹਾਂ ਵਾਸਤੇ ਨਾ ਕੋਈ ਇਹੋ ਜਿਹੀ ਘਟਨਾ ਵਾਪਰੇ।
ਤੇ ਇਹਨਾਂ ਨੂੰ ਮਾਂ-ਬਾਪ ਨੂੰ ਧਰਵਾਸ ਦੇਵੇ, ਉਹ ਹੌਸਲਾ ਕਰ ਸਕਣ, ਇਹ ਭਾਣਾ ਮੰਨ ਸਕਣ। ਭਾਣਾ ਮੰਨਣਾ ਬਹੁਤ ਔਖਾ ਹੈ, ਇਹ ਪਰਮਾਤਮਾ ਹੀ ਤਾਕਤ ਦੇ ਸਕਦਾ ਹੈ, ਪਰ ਸਮਾਣੇ ਦੇ ਲਈ ਇਹ ਤੋਂ ਬੜੀ ਕੋਈ ਵੀ ਟ੍ਰੈਜਡੀ ਨਹੀਂ ਹੋ ਸਕਦੀ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ। ਇਹ ਬਹੁਤ ਸੰਗਤ ਨੇ ਵਿਸ਼ਵਾਸ ਦਿਵਾਇਆ ਹੈ, ਸਾਰੀ ਸੰਗਤ ਆਈ ਹੈ, ਸਾਰੇ ਦੁੱਖ ਦੇ ਵਿੱਚ ਸਾਂਝਾ ਕੀਤਾ।
ਜੀ, ਬਹੁਤ ਹੀ ਦੁੱਖ ਦੀ ਗੱਲ ਹੈ ਜੋ ਤੁਸੀਂ ਦੇਖਿਆ ਹੀ ਹੈ ਕਿ ਕੱਲ੍ਹ ਜੋ ਇੰਨਾ ਦਰਦਨਾਕ ਜਿਹੜਾ ਹਾਦਸਾ ਵਾਪਰਿਆ। ਮੇਰੇ ਕੋਲ ਵੀ ਬੋਲਣ ਲਈ ਸ਼ਬਦ ਨਹੀਂ। ਮੈਂ ਸਿਰਫ ਇੰਨਾ ਹੀ ਕਹੂੰਗੀ ਕਿ ਉਹ ਬੱਚੇ, ਮਾਸੂਮ ਫੁੱਲ ਵਰਗੇ ਬੱਚੇ ਤੇ ਉਹਨਾਂ ਦੇ ਪਰਿਵਾਰ, ਵਾਹਿਗੁਰੂ ਜੀ ਉਹ ਬੱਚਿਆਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣ ਤੇ ਉਹਨਾਂ ਦੇ ਪੇਰੈਂਟਸ ਨੂੰ ਬਹੁਤ ਵੱਡਾ ਹੌਸਲਾ ਦੇਣ ਕਿ ਐਡਾ ਵੱਡਾ ਦੁੱਖ ਜਿਹੜਾ ਉਹਨੂੰ ਉਸ ਹਾਦਸੇ।